ਕਾਂਗਰਸ ਪਾਰਟੀ ਦੇ ਵਿੱਚ ਕਾਫੀ ਅ, ਕਾਟੋ ਕਲੇਸ਼ ਹੈ ਜਿਹੜਾ ਚੱਲ ਰਿਹਾ ਹੈ ਤੇ ਜਿਸ ਨੂੰ ਲੈ ਕੇ ਕੱਲ ਨਵਜੋਤ ਸਿੰਘ ਸਿੱਧੂ ਦੀ ਹੁਸ਼ਿਆਰਪੁਰ ਦੇ ਵਿੱਚ ਰੈਲੀ ਸੀ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਪੋਸਟ ਮੁੜ ਤੋਂ ਸਾਂਝੀ ਕੀਤੀ ਗਈ ਅਤੇ ਉਹਨਾਂ ਨੇ ਲਿਖਿਆ ਹੈ ਕਿ एक ज़माना था जब सच्चाई के दीपकों से जगते नेता और ज्ञान निछावर करने वाले शहीदों भारत को स्वतंत्रता के गीत सुनाते थे। उनके त्याग की आग और न्याय का जुनून जनता के दिलों में रोशनी भरता था, लेकिन आज उस भरोसे की लो कमजोर पड़ गई है। आज लोकसभा का मंदिर अविश्वास के धूप में खोया है। इसे जगाने के लिए हमें उन महान शख्सियतों की विरासत को थामना होगा। आज जरूरत है खोखले वादों की नहीं, बल्कि सेवा के पसीने से भीगे हाथों और करुणा से तपे दिलों की। ऐसे नेता जो स्वार्थ नहीं, संपूर्ण का झंडा थामे, जो जनता के सुख दुख में खुद को देखे। आइए जुबान से नहीं, जमीर से सियासत करने वाले नेताओं को गले लगाएं, उनके ईमान से बनी विरासत को फिर से खड़ा करें, तभी निशाना निशाना के बादल हटेगा और भारत का भविष्य उम्मीद और विश्वास के सूरज से जगमगाएगा। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ ਮੁੜ ਤੋਂ ਜਿਹੜਾ ਕਾਂਗਰਸ ਪਾਰਟੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ ਤੇ ਕਿਹਾ ਹੈ ਕਿ ਅ, ਜਿਹੜੀ ਜ਼ਮੀਰ ਦੇ ਨਾਲ ਲੜਨ ਦੀ ਸਾਨੂੰ ਲੋੜ ਹੈ ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਕਾਂਗਰਸ ਦੇ ਵਿੱਚ ਦੱਸ ਦਈਏ ਕਿ ਕਾਫੀ ਕਾਟੋ ਕਲੇਸ਼ ਚੱਲ ਰਿਹਾ ਤੇ ਇੱਕ ਪਾਸੇ ਚੋਣਾਂ ਆ ਰਹੀਆਂ ਨੇ ਅਤੇ ਚੋਣਾਂ ਦੇ ਦਿਨ ਨੇੜੇ ਆਉਣ ਤੋਂ ਪਹਿਲਾਂ ਹੀ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਕਾਟੋ ਕਲੇਸ਼ ਆ ਜਿਹੜਾ ਹੋਇਆ ਪਿਆ ਹੈ ਤੇ ਉੱਥੇ ਹੀ ਨਵਜੋਤ ਸਿੰਘ ਸਿੱਧੂ ਦੇ ਪਹਿਲ- ਵੱਲੋਂ ਹੁਸ਼ਿਆਰਪੁਰ ਦੇ ਵਿੱਚ ਰੈਲੀ ਕੀਤੀ ਗਈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਈ ਨਿਸ਼ਾਨੇ ਵੀ ਸਾਧੇ ਗਏ ਅਤੇ ਪਹਿਲਾਂ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੀ ਅਸੀਂ ਆਪਣੀ ਜਿਹੜੀ ਲੜਾਈ ਆ ਉਹ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਲਈ ਲੜਦੇ ਹਾਂ ਤੇ ਲੋਕਾਂ ਦੀ ਆਵਾਜ਼ ਨੂੰ ਲੈ ਕੇ ਹਮੇਸ਼ਾ ਹੀ ਜਿਹੜੀ ਆਪਣਾ ਬੁਲੰਦ ਆਵਾਜ਼ ਕਰਦੇ ਹਾਂ। ਕਿ एक ज़माना था जब सच्चाई के दीपकों से जगते नेता और ज्ञान निछावर करने वाले शहीदों भारत को स्वतंत्रता के गीत सुनाते थे। उनके त्याग की आग और न्याय का जुनून जनता के दिलों में रोशनी भरता था, लेकिन आज उस भरोसे की लो कमजोर पड़ गई है। आज लोकसभा का मंदिर अविश्वास के धूप में खोया है। इसे जगाने के लिए हमें उन महान शख्सियतों की विरासत को थामना होगा। आज जरूरत है खोखले वादों की नहीं, बल्कि सेवा के पसीने से भीगे हाथों और करुणा से तपे दिलों की। ऐसे नेता जो स्वार्थ नहीं, संपूर्ण का झंडा थामे जो जनता के सुख दुख में खुद को देखे। आइए जुबान से नहीं जमीर से सियासत करने वाले नेताओं को गले लगाएं, उनके ईमान से बनी विरासत को फिर से खड़ा करें, तभी निशाना निशाना के बादल हटेगा और भारत का भविष्य उम्मीद और विश्वास के सूरज से जगमगाएगा। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ ਮੁੜ ਤੋਂ ਜਿਹੜਾ ਕਾਂਗਰਸ ਪਾਰਟੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ ਤੇ ਕਿਹਾ ਹੈ ਕਿ ਜਿਹੜੀ ਜ਼ਮੀਰ ਦੇ ਨਾਲ ਲੜਨ ਦੀ ਸਾਨੂੰ ਲੋੜ ਹੈ, ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਕਾਂਗਰਸ ਦੇ ਵਿੱਚ ਦੱਸ ਦਈਏ ਕਿ ਕਾਫੀ ਕਾਟੋ ਕਲੇਸ਼ ਚੱਲ ਰਿਹਾ ਤੇ ਇੱਕ ਪਾਸੇ ਚੋਣਾਂ ਆ ਰਹੀਆਂ ਨੇ ਅਤੇ ਚੋਣਾਂ ਦੇ ਦਿਨ ਨੇੜੇ ਆਉਣ ਤੋਂ ਪਹਿਲਾਂ ਹੀ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਕਾਟੋ ਕਲੇਸ਼ ਆ ਜਿਹੜਾ ਹੋਇਆ ਪਿਆ ਹੈ। ਤੇ ਉੱਥੇ ਹੀ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਰੈਲੀ ਕੀਤੀ ਗਈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਈ ਨਿਸ਼ਾਨੇ ਵੀ ਸਾਧੇ ਗਏ ਅਤੇ ਪਹਿਲਾਂ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੀ ਅਸੀਂ ਆਪਣੀ ਜਿਹੜੀ ਲੜਾਈ ਆ ਉਹ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਲਈ ਲੜਦੇ ਹਾਂ ਤੇ ਲੋਕਾਂ ਦੀ ਆਵਾਜ਼ ਨੂੰ ਲੈ ਕੇ ਹਮੇਸ਼ਾ ਹੀ ਜਿਹੜੀ ਆਪਣਾ ਬੁਲੰਦ ਆਵਾਜ਼ ਕਰਦੇ ਹਾਂ।